ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰਦੁਆਰਾ ਸ੍ਰੀ ਕਿਰਪਾਨ ਪਿੰਡ ਸਾਹਿਬ ਮਾਛੀਵਾੜਾ ਇਸ ਹਸਤਾਨ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਜੋ ਤਿੰਨ ਸਿੰਘ ਸਹਿਬਾਨ ਤੇ ਨਾਲ ਭਾਈ ਗਨੀ ਖਾਨ ਤੇ ਨਵੀ ਖਾਨ ਇਹ ਇੱਥੇ ਆਏ ਸਨ ਜੀ ਭਾਈ ਦਿਆ ਸਿੰਘ ਭਾਈ ਤਾਰਮ ਸਿੰਘ ਨਵੀ ਖਾਨ ਬਨੀ ਖਾਨ ਕਾਜੀ ਨੂਰ ਮੁਹੰਮਦ ਦਲਾਵਰ ਖਾਨ ਜਨੈਰ ਕਿਸ ਜਗ੍ਹਾ ਤੇ ਜਦੋਂ ਉਹਨਾਂ ਨੂੰ ਅੰਨ ਪਾਣੀ ਛਕਣ ਵਾਸਤੇ ਕਿਹਾ ਗਿਆ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਤਾਂ ਉਹਨਾਂ ਨੇ ਆਪਣੇ ਨਾਲ ਸਿੰਘਾਂ ਨੂੰ ਕਿਹਾ ਕਿ ਤੁਸੀਂ ਕਿਰਪਾਨ ਪਿੰਡ ਕਰਕੇ ਇਹ ਅੰਨ ਪਾਣੀ ਛਕ ਲਓ ਤੇ ਇਸੇ ਕਰਕੇ ਜਗਤ ਨਾਸ਼ ਦਾ ਅਸਥਾਨ ਦਾ ਨਾਮ ਸ੍ਰੀ ਕਿਰਪਾਨ ਪਿੰਡ ਸਭ ਰੱਖਿਆ ਗਿਆ ਹੈ ਮਾਸੀਵਾੜੇ ਵਿੱਚ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ